ਸਮੂਹ ਸੱਜਣਾ ਮਿੱਤਰ ਪਿਆਰਿਆਂ ਨੂੰ ਬੇਨਤੀ ਹੈ ਕਿ ਆਹ ਜੋ ਚਾਈਨਾ ਡੋਰ ਆ, ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਜ਼ਿਆਦਾ ਖਤਰਨਾਕ ਆ। ਬੜੇ ਹੀ ਇਨਸਾਨਾਂ ਨੂੰ ਆਪਣਾ ਖੂਨ ਇਹਦੇ ਨਾਲ ਵਹਾਉਣਾ ਪਿਆ। ਇਹਨੂੰ ਵਰਤਦਾ ਕੋਈ ਆ ਅਤੇ ਇਹਨੂੰ ਭਰਦਾ ਕੋਈ ਆ। ਜਿੱਥੇ ਇਨਸਾਨਾਂ ਲਈ ਇਹ ਖਤਰਨਾਕ ਹੈ ਅਤੇ ਬੰਦੇ ਤਾਂ ਫਿਰ ਵੀ ਯਾਰ ਕਦੇ ਨਾ ਕਦੇ ਇਹ ਤੋਂ ਬਚ ਜਾਂਦੇ ਆ। ਪੰਛੀ, ਅਨਭੋਲ ਪੰਛੀ, ਇਹਦੇ ਨਾਲ ਬਹੁਤ ਸਾਰੇ ਨੁਕਸਾਨੇ ਜਾਂਦੇ ਆ। ਜਿਹੜੇ ਵਿਚਾਰੇ ਇਹ 'ਚ ਫਸ ਜਾਂਦੇ ਆ ਅਤੇ ਮੁੜ ਕੇ ਉੱਦਾਂ ਹੀ ਦਰੱਖਤਾਂ 'ਤੇ, ਖੰਭਿਆਂ 'ਤੇ ਲਟਕਦੇ ਮਰ ਜਾਂਦੇ ਆ, ਉਹਨਾਂ ਨੂੰ ਕੋਈ ਕੱਢਣ ਵਾਲਾ ਨਹੀਂ। ਆਹ ਇੱਕ ਪੰਛੀ ਅੱਜ ਦਰੱਖਤ 'ਤੇ ਲਟਕਦਾ ਸਾਨੂੰ ਮਿਲਿਆ, ਬੁਰੀ ਤਰ੍ਹਾਂ ਜ਼ਖਮੀ ਸੀ, ਲੱਤ ਅੱਧੀ ਇਹਦੀ ਬਹੁਤ ਖਰਾਬ ਹੋ ਚੁੱਕੀ ਸੀ। ਉਸ ਨੂੰ ਉਤਾਰਿਆ ਬੜੀ ਮੁਸ਼ੱਕਤ ਦੇ ਨਾਲ, ਫਿਰ ਉਹਦਾ ਟਰੀਟਮੈਂਟ ਕੀਤਾ ਅਤੇ ਦਾਣਾ ਪਾਣੀ ਉਹਨੂੰ ਦੇ ਕੇ ਆਪਦੇ ਕੋਲ ਰੱਖਿਆ ਅਤੇ ਫਿਰ ਉਹ ਉੱਡਣ ਜੋਗਾ ਹੋਇਆ। ਕਿਰਪਾ ਕਰਕੇ ਇਹਨੂੰ ਡੋਰ ਨੂੰ ਨਾ ਵਰਤੋ। ਜਿੱਥੇ ਕੋਈ ਵਰਤਦਾ ਤਾਂ ਉਹਨੂੰ ਸਮਝਾਓ ਯਾਰ, ਇਹ ਬਹੁਤ ਖਤਰਨਾਕ ਆ।